ਨੂੰ। ਦੇਖੋ, ਪਾਣੀਆਂ ਨੂੰ ਲੈ ਕੇ ਇੱਕ ਬੜੀ ਸੀਰੀਅਸ ਚਰਚਾ ਚੱਲ ਰਹੀ ਹੈ ਔਰ ਕਿਤੇ ਨਾ ਕਿਤੇ ਪੰਜਾਬ ਦੇ ਹੱਕਾਂ ਦੇ ਖਿਲਾਫ ਸਾਜ਼ਿਸ਼ਾਂ ਹਰਿਆਣਾ ਔਰ ਕੇਂਦਰ ਮਿਲ ਕੇ ਕਰ ਰਹੇ। ਲੇਕਿਨ ਜਿਹੜਾ ਮੈਂ ਅੱਜ ਤੁਹਾਡੇ ਸਾਹਮਣੇ ਰੂਬਰੂ ਹੋਇਆ, ਮੇਰੇ ਨਾਲ ਸਾਡੇ ਸਾਥੀ ਵੀ ਹੈ, ਸਪੋਕਸਪਰਸਨ ਸਾਡੇ ਗਗਨ ਜੀ, ਰਣਜੀਤ ਜੀ। ਗੱਲ ਇਹ ਆ ਵੀ ਜਿਸ ਤਰੀਕੇ ਨਾਲ ਭਾਜਪਾ ਤੇ ਵਾਧਾ ਕਰ ਹੀ ਰਹੀ ਸੀ, ਅੱਜ ਕਾਂਗਰਸ ਨੇ ਵੀ ਉਹਦੀ ਹਾਂ 'ਚ ਹਾਂ ਮਿਲਾਈ ਹੈ। ਰਣਦੀਪ ਸੁਰਜੇਵਾਲਾ ਜੀ ਜਿਹੜੇ ਕਾਂਗਰਸ ਦੇ ਬੜੇ ਸੀਨੀਅਰ ਲੀਡਰ ਹੈ, ਅੱਜ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਹਦੇ 'ਚ ਉਹਨਾਂ ਨੇ ਕਿਹਾ ਜੀ ਆਮ ਆਦਮੀ ਪਾਰਟੀ ਬੀਜੇਪੀ ਰਲ ਕੇ ਕਰ ਰਹੇ ਆ, ਪਰ ਗੱਲ ਬਿਲਕੁਲ ਇਹਦੇ ਉਲਟ ਹੈ। ਜਿਹੜੀ ਵਧੀਕੀ ਦੀ ਸ਼ੁਰੂਆਤ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦਾ ਇਤਿਹਾਸ ਕਾਂਗਰਸ ਨੇ ਸਿਰਜਿਆ ਸੀ, ਜਿਹੜਾ ਧੱਕੇਸ਼ਾਹੀ ਦੀ ਪਰੰਪਰਾ ਕਾਂਗਰਸ ਦੇ ਸਮੇਂ ਸ਼ੁਰੂ ਹੋਈ ਸੀ, ਉਸ ਧੱਕੇਸ਼ਾਹੀ ਨੂੰ ਵਧਾਉਣ 'ਚ ਭਾਜਪਾ ਨੇ ਗਾਂਹ ਜਿਹੜੇ ਆ ਪੈਰ ਵਧਾਏ। ਪਹਿਲੀ ਗੱਲ ਤੇ ਸੁਰਜੇਵਾਲਾ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਇਹ ਦੱਸੋ, ਜਿਹੜੀ ਪੰਜਾਬ ਦੀ ਆਲ ਪਾਰਟੀ ਮੀਟਿੰਗ ਹੈ ਉਹਦੇ 'ਚ ਤੁਹਾਡੀ ਕਾਂਗਰਸ ਦੇ ਵੀ ਤਮਾਮ ਸੀਨੀਅਰ ਲੀਡਰ ਵੀ ਸ਼ਾਮਿਲ ਸੀ। ਪਹਿਲੀ ਗੱਲ ਤੇ ਇਹ ਦੱਸੋ ਵੀ ਕਾਂਗਰਸ ਪੰਜਾਬ ਦੇ ਲੀਡਰ ਗਲਤ ਕਹਿ ਰਹੇ ਸੀ ਕਿ ਸਹੀ ਕਹਿ ਰਹੇ ਸੀ? ਨੰਬਰ ਇੱਕ, ਕਿਉਂਕਿ ਜਦੋਂ ਭਗਵੰਤ ਸਿੰਘ ਮਾਨ ਜੀ ਨੇ ਇਹ ਸਟੈਂਡ ਲਿਆ, ਬੜਾ ਸਪਸ਼ਟ ਕੀਤਾ ਕਿ ਪੰਜਾਬ ਦਾ ਔਰ ਹਰਿਆਣੇ ਦਾ ਵੰਡੇ ਹੋਏ ਪਾਣੀ ਤੋਂ ਜ਼ਿਆਦਾ ਹਿਊਮੈਨਿਟੇਰੀਅਨ ਗਰਾਊਂਡ ਤੇ ਚਾਰ ਹਜ਼ਾਰ ਕਿਊਸਿਕ ਪਾਣੀ ਜਿਹੜਾ ਸਾਡੇ ਹਰਿਆਣੇ ਦੇ ਭਰਾਵਾਂ ਨੂੰ ਪਾਣੀ ਪੀਣ ਲਈ ਦਿੱਤਾ ਜਾ ਰਿਹਾ, ਇਸ ਤੋਂ ਵੱਧ ਜੇ ਤੁਸੀਂ ਸਾਡੇ ਨਾਲ ਧੱਕਾ ਕਰੋਗੇ ਤੇ ਅਸੀਂ ਸਹਿਣ ਨਹੀਂ ਕਰਾਂਗੇ। ਭਗਵੰਤ ਮਾਨ ਜੀ, ਮਾਨ ਮਾਣਯੋਗ ਮੁੱਖ ਮੰਤਰੀ ਜੀ ਦੇ ਇਸ ਸਟੈਂਡ ਦੇ ਨਾਲ ਕਾਂਗਰਸ ਨੇ ਵੀ ਸਹਿਮਤੀ ਜਤਾਈ ਔਰ ਤਮਾਮ ਰਾਜਨੀਤਿਕ ਪਾਰਟੀਆਂ ਨੇ। ਸੋ ਪਹਿਲੀ ਗੱਲ ਤੇ ਸੁਰਜੇਵਾਲਾ ਸਾਹਿਬ ਪਹਿਲਾਂ ਆਪਸ 'ਚ ਤੈਅ ਕਰ ਲਓ ਰਾਹੁਲ ਗਾਂਧੀ ਜੀ ਦੇ ਘਰ ਬੈਠ ਕੇ ਕਿ ਪੰਜਾਬ ਕਾਂਗਰਸ ਠੀਕ ਹੈ ਕਿ ਹਰਿਆਣਾ ਕਾਂਗਰਸ ਠੀਕ ਹੈ। ਨੰਬਰ ਦੋ, ਤੁਸੀਂ ਕਹਿ ਰਹੇ ਹੋ ਕਿ ਪੰਜਾਬ ਹੁੰਦਾ ਕੌਣ ਹੈ ਜਿਹੜਾ ਬੀਬੀਐਮਬੀ ਡਿਕਟੇਟ ਕਰੂਗੀ, ਜਿਹੜੀ ਬੀਬੀਐਮਬੀ ਰਾਤੋਂ ਰਾਤ ਅਫਸਰ ਬਦਲੂਗੀ, ਉਹਨੂੰ ਤੁਸੀਂ ਜਸਟੀਫਾਈ ਕਰ ਰਹੇ ਹੋ। ਸਾਨੂੰ ਪਤਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਜਦੋਂ ਇਤਿਹਾਸ ਦੇਖਦੇ ਹਾਂ ਅਸੀਂ, ਉਹਦੇ 'ਚ ਇੰਦਰਾ ਗਾਂਧੀ ਜੀ ਦੇ ਟਾਈਮ ਤੋਂ ਲੈ ਕੇ ਪੰਜਾਬ ਦੇ ਪਾਣੀਆਂ ਤੇ ਵੀ ਡਾਕੇ ਪਏ, ਪੰਜਾਬ ਦੇ ਹੱਕਾਂ ਨੂੰ ਵੀ ਮਾਰਿਆ ਗਿਆ, ਪੰਜਾਬ ਦੇ ਪਾਣੀਆਂ ਨੂੰ ਖੋਹਿਆ ਵੀ ਗਿਆ ਔਰ ਪੰਜਾਬ ਕਾਂਗਰਸ ਦੇ ਮੁੱਖ ਮੰਤਰੀਆਂ ਨੇ ਐਸਵਾਈਐਲ ਪੁੱਟਣ ਦੇ ਨੀਂਹ ਪੱਥਰ ਵੀ ਰੱਖੇ। ਲੇਕਿਨ ਅੱਜ ਹਾਲਾਤ ਬਦਲ ਗਏ।
ਇਹ ਵੀ ਕੋਈ ਦੋ ਰਾਏ ਨਹੀਂ ਕਿ ਸਾਡੇ ਤੋਂ ਪਹਿਲਾਂ ਸਰਕਾਰਾਂ ਇੱਕ ਅੰਡਰਸਟੈਂਡਿੰਗ ਕਹਿ ਲਓ ਜਾਂ ਜਿਨ੍ਹਾਂ ਨੂੰ ਪੰਜਾਬ ਦੀ ਫਿਕਰ ਨਹੀਂ ਸੀ, ਉਹ ਹਰ ਸਾਲ ਆਪਣੇ ਕੋਟੇ ਦਾ, ਯਾਨੀ ਕਿ ਪੰਜਾਬ ਦੇ ਹਿੱਸੇ ਦਾ ਪਾਣੀ ਆਪਣੇ ਲੋਕਾਂ ਨੂੰ, ਆਪਣੀਆਂ ਪਾਰਟੀਆਂ ਨੂੰ ਖੁਸ਼ ਕਰਨ ਲਈ ਪੰਜਾਬ ਦੇ ਹਿੱਸੇ ਦਾ ਪਾਣੀ ਦੂਜੇ ਸੂਬਿਆਂ ਨੂੰ ਦੇ ਦਿੰਦੇ ਸੀ। ਲੇਕਿਨ ਅੱਜ ਤਸਵੀਰ ਬਦਲ ਗਈ ਹੈ। ਤਸਵੀਰ, ਸੁਰਜੇਵਾਲਾ ਸਾਹਿਬ, ਇਸ ਕਰਕੇ ਬਦਲ ਗਈ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਤੇ ਜਿਹੜੇ ਸਾਡੇ ਬੰਦ ਪਏ ਖਾਲ, ਕੱਸੀਆਂ, ਨਾਲੇ, ਜਿਹੜਾ ਸਾਡਾ ਨਹਿਰੀ ਪਾਣੀ ਦਾ ਇਰੀਗੇਟਡ ਏਰੀਆ, ਜਿਹੜਾ ਕਾਂਗਰਸ, ਭਾਜਪਾ, ਅਕਾਲੀ ਸਰਕਾਰਾਂ ਦੇ ਟਾਈਮ ਪੱਚੀ ਪਰਸੈਂਟ ਸੀ, ਅੱਜ ਸੱਠ ਪਰਸੈਂਟ ਤੋਂ ਉੱਪਰ ਹੋ ਗਿਆ। ਇਸ ਕਰਕੇ ਸੁਭਾਵਿਕ ਜਿਹੀ ਗੱਲ ਹੈ ਕਿ ਪੰਜਾਬ ਨੂੰ ਅੱਜ ਜਿਹੜਾ ਪੂਰਾ ਉਹਦਾ ਬਣਦਾ ਹੱਕ, ਔਰ ਅਸੀਂ ਆਪਣੇ ਹੱਕ ਤੋਂ ਉੱਪਰ ਤੇ ਜਾ ਹੀ ਨਹੀਂ ਰਹੇ ਹਜੇ। ਹਾਲਾਂਕਿ ਰਾਈਪੇਰੀਅਨ ਪ੍ਰਿੰਸੀਪਲ ਦੇ ਹਿਸਾਬ ਨਾਲ ਤੇ ਪੰਜਾਬ ਨਾਲ ਧੱਕਾ ਹੋਇਆ, ਲੇਕਿਨ ਜਿਹੜੀ ਇੱਕ ਅੰਡਰਸਟੈਂਡਿੰਗ ਅੱਜ ਤੋਂ ਚਾਲੀ ਸਾਲ ਪਹਿਲਾਂ ਬਣੀ ਸੀ, ਅਸੀਂ ਉਹਦੇ ਹਿਸਾਬ ਨਾਲ ਅੱਜ ਆਪਣੇ ਪੂਰੇ ਪਾਣੀ ਦੀ ਵਰਤੋਂ ਕਰਨ ਦੇ ਯੋਗ ਹੋ ਗਈ ਆ ਪੰਜਾਬ ਦੀ ਪੰਜਾਬ ਦੇ ਲੋਕ, ਪੰਜਾਬ ਦੀ ਸਰਕਾਰ ਨੇ ਇਸ ਹੱਦ ਤੱਕ ਇਨਫਰਾਸਟ੍ਰਕਚਰ ਡਿਵੈਲਪ ਕੀਤਾ। ਇਸ ਕਰਕੇ ਸੁਭਾਵਿਕ ਹੈ ਕਿ ਜਿਹੜਾ ਕਾਂਗਰਸ ਔਰ ਅਕਾਲੀ ਭਾਜਪਾ ਦੀਆਂ ਸਰਕਾਰਾਂ ਦੇ ਟਾਈਮ ਚੱਲਦਾ ਰਿਹਾ ਵੀ ਪਾਣੀ ਦੇ ਦਿਓ, ਕੋਈ ਨਹੀਂ, ਇੱਥੇ ਸਾਡੇ ਗਰਾਊਂਡ ਵਾਟਰ ਜਿਹੜਾ ਬੋਰਾਂ ਦੇ ਰਾਹੀਂ ਲੋਕਾਂ ਨੇ ਪਾਣੀ ਖਿੱਚ ਖਿੱਚ ਕੇ ਪੰਜਾਬ ਦਾ ਜਿਹੜਾ ਅੰਡਰਗਰਾਉਂਡ ਵਾਟਰ ਵੀ ਖਤਮ ਹੋ ਗਿਆ। ਸਾਡੇ ਬਲੌਕ ਹੋ ਗਏ, ਕਈ ਕਈ ਏਰੀਆ ਡਾਰਕ ਜਿਹੜੇ ਆ ਜ਼ੋਨ 'ਚ ਚਲੇ ਗਏ। ਇਸ ਕਰਕੇ ਹੁਣ ਕੋਈ ਸਵਾਲ ਨਹੀਂ ਹੁਣ ਪੈਦਾ ਹੁੰਦਾ। ਦੂਜੀ ਗੱਲ ਸੁਰਜੇਵਾਲਾ ਸਾਹਿਬ, ਜਿਹੜਾ ਵੀਹ ਮਈ ਤੱਕ ਹਰਿਆਣੇ ਦਾ ਬਣਦਾ ਹੱਕ ਸੀ, ਉਹਦੇ 'ਚ ਇਹ ਸੌ ਪਰਸੈਂਟ ਨਹੀਂ, ਇੱਕ ਸੌ ਤੀਹ ਪਰਸੈਂਟ ਪਾਣੀ ਦੀ ਖਰਚ ਜਿਹੜੀ ਆ ਉਹ ਹਰਿਆਣੇ ਨੇ ਕੀਤੀ ਹੈ। ਜੇ ਸਵਾਲ ਕਰਨਾ ਹੈ ਤੇ ਹਰਿਆਣੇ ਦੇ ਮੁੱਖ ਮੰਤਰੀ ਨੂੰ ਕਰੋ ਕਿ ਉਹਦੀ ਮਿਸਮੈਨੇਜਮੈਂਟ ਕਿਉਂ ਕਿਉਂ ਪਾਣੀ ਦੀ ਸਾਂਭ ਸੰਭਾਲ ਦੇ ਯੋਗ ਪ੍ਰਬੰਧ ਹਰਿਆਣਾ ਸਰਕਾਰ ਨੇ ਕਿਉਂ ਨਹੀਂ ਕੀਤੇ? ਪੰਜਵੀਂ ਗੱਲ, ਇਹ ਕਿੱਥੋਂ ਦੀ ਡੈਮੋਕ੍ਰੇਸੀ ਆ? ਅੱਜ ਪਾਠ ਪੜ੍ਹਾ ਰਹੇ ਸੀ ਕਾਂਗਰਸ ਦੇ ਨੇਤਾ ਜੀ, ਗੁੰਡਾਗਰਦੀ ਹੈ, ਬਦਮਾਸ਼ੀ ਹੈ ਜੀ, ਮੁੱਖ ਮੰਤਰੀ ਚਲੇ ਗਿਆ ਨੰਗਲ ਡੈਮ ਤੇ ਤਾਲੇ ਲਾਤੇ। ਤੇ ਇਹ ਬਦਮਾਸ਼ੀ ਨਹੀਂ ਹੈ ਕਿ ਤੁਸੀਂ ਰਾਤੋਂ ਰਾਤ ਜਿਹੜਾ ਸੱਠ ਪਰਸੈਂਟ ਦਾ ਸਟੇਕ ਹੋਲਡਰ ਹੈ ਪੰਜਾਬ, ਉਹਨੂੰ ਬਾਈਪਾਸ ਕਰਕੇ ਸਾਰੇ ਅਫਸਰਾਂ ਦੀਆਂ ਤਬਾਦਲੇ ਕਰ ਦੋ? ਇਹ ਕੀ ਕੇਂਦਰ ਦੀ ਔਰ ਹਰਿਆਣੇ ਦੀ ਗੁੰਡਾਗਰਦੀ ਨਹੀਂ ਹੈ ਕਿ ਤੁਸੀਂ ਪੰਜਾਬ ਦੇ ਬਣਦੇ ਹੱਕ ਚੋਂ ਧੱਕੇ ਨਾਲ ਪਾਣੀ ਲਿਜਾਣ ਦੀ ਸਾਜ਼ਿਸ਼ ਕਰੋ? ਕੀ ਇਹ ਸਾਜ਼ਿਸ਼ ਨਹੀਂ ਹੈ? ਕੀ ਇਹ ਧੱਕਾ ਨਹੀਂ ਹੈ? ਗੁੰਡਾਗਰਦੀ ਨਹੀਂ ਹੈ ਕਿ ਜਿਹੜਾ ਇੱਕ ਡੈਮੋਕ੍ਰੈਟਿਕ ਤਰੀਕੇ ਨਾਲ ਸਰਕਾਰਾਂ ਦੇ ਵਿੱਚ ਇੱਕ ਅੰਡਰਸਟੈਂਡਿੰਗ ਬਣੀ, ਇੱਕ ਫਾਰਮੂਲਾ ਤੈਅ ਹੋਇਆ, ਉਸ ਫਾਰਮੂਲੇ ਦੀ ਵਾਇਲੇਸ਼ਨ ਕਰੋ, ਇਹ ਗੁੰਡਾਗਰਦੀ ਕਿਹਨੇ ਕੀਤੀ? ਇਹਦੀ ਸ਼ੁਰੂਆਤ ਕਿਹਨੇ ਕੀਤੀ ਸੁਰਜੇਵਾਲਾ ਸਾਹਿਬ? ਸੁਰਜੇਵਾਲਾ ਸਾਹਿਬ, ਸ਼ੁਰੂਆਤ ਕੀਤੀ ਆ ਹਰਿਆਣੇ ਦੀ ਸਰਕਾਰ ਨੇ ਔਰ ਕੇਂਦਰ ਦੀ ਸਰਕਾਰ ਨੇ। ਔਰ ਕੇਂਦਰ ਦੀ ਸਰਕਾਰ ਉਹੀ ਤੌਰ ਤਰੀਕੇ ਅਪਣਾ ਰਹੀ ਹੈ ਜਿਹੜੀ ਕਿਸੇ ਟਾਈਮ ਕਾਂਗਰਸ ਨੇ, ਦੇਸ਼ ਦੀ ਕਾਂਗਰਸ ਦੀ ਸਰਕਾਰ ਨੇ ਪੰਜਾਬ ਨਾਲ ਵਧੀਕੀ ਕੀਤੀ। ਪੰਜਾਬ ਦੇ ਲੋਕ ਵੱਡੇ ਦਿਲ ਦੇ ਆ, ਪੰਜਾਬ ਦੀ ਸਰਕਾਰ ਨੇ ਵੀ ਵੱਡਾ ਦਿਲ ਦਿਖਾਇਆ। ਤੁਸੀਂ ਪੀਣ ਵਾਲੇ ਪਾਣੀ, ਸਾਡੇ ਭਰਾ ਹਰਿਆਣੇ ਵਾਲੇ, ਪੀਣ ਵਾਲੇ ਪਾਣੀ ਵਾਸਤੇ ਸਤਾਰਾਂ ਸੌ ਕਿਊਸਕ ਲੀਟਰ ਦੀ ਲੋੜ ਸੀ, ਅਸੀਂ ਚਾਰ ਹਜ਼ਾਰ ਕਿਊਸਕ ਪਾਣੀ ਦੇ ਰਹੇ ਹਾਂ ਬਿਨਾਂ ਇਤਰਾਜ਼ ਤੋਂ ਕਿ ਚਲੋ ਸਾਡੇ ਭਰਾ ਆ, ਪਿਆਸਾ ਕੋਈ ਨਹੀਂ ਮਰਨਾ ਚਾਹੀਦਾ। ਅਸੀਂ ਮਾਨਵਤਾ ਦੇ ਜਿਹੜੇ ਆ ਪਹਿਰਾ ਦੇਣ ਵਾਲੇ ਲੋਕ ਆ ਮਾਨਵਤਾ ਦੇ। ਅਸੀਂ ਗੁਰੂ ਨਾਨਕ ਸਾਹਿਬ ਦੇ ਵਾਰਿਸ ਹਾਂ, ਭਾਈ ਕਨ੍ਹਈਆ ਦੇ ਵਾਰਿਸ ਹਾਂ। ਲੇਕਿਨ ਜੇ ਤੁਸੀਂ ਕਹੋ ਵੀ ਹੁਣ ਸਾਨੂੰ ਪਚਾਸੀ ਸੌ ਕਿਊਸਕ ਪਾਣੀ ਚਾਹੀਦਾ, ਉਹ ਵੀ ਗੁੰਡਾਗਰਦੀ ਨਾਲ, ਧੱਕੇ ਨਾਲ, ਸਾਡੇ ਅਫਸਰਾਂ ਨੂੰ ਤਬਦੀਲ ਕਰਨਾ, ਤਾਂ ਸੱਤਾ ਦੇ ਹੰਕਾਰ 'ਚ, ਨਸ਼ੇ 'ਚ, ਤੇ ਪੰਜਾਬੀ ਇਹ ਬਿਲਕੁਲ ਜਿਹੜਾ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਨਹੀਂ ਕਹਿੰਦੇ ਸੁਰਜੇਵਾਲਾ ਸਾਹਿਬ, ਕਾਂਗਰਸ ਦੇ ਲੀਡਰਾਂ ਦਾ ਵੀ ਤੁਸੀਂ ਬਿਆਨ ਚੱਕ ਲਓ ਜਦੋਂ ਆਲ ਪਾਰਟੀ ਮੀਟਿੰਗ ਪੰਜਾਬ 'ਚ ਹੋਈ। ਸੋ ਇਸ ਕਰਕੇ ਤਮਾਮ ਬੇਬੁਨਿਆਦ ਗੱਲਾਂ ਕੀਤੀਆਂ। ਪੰਜਾਬ ਕਿਸੇ ਦਾ ਹੱਕ ਨਹੀਂ ਮਾਰ ਰਿਹਾ, ਨਾ ਸਾਡੀ ਹੱਕ ਮਾਰਨ ਦੀ ਕਿਸੇ ਸਾਡੀ ਫਿਤਰਤ ਹੈ। ਅਸੀਂ ਜਿੱਥੇ ਆਪਣੇ ਹੱਕ ਤੇ ਪੂਰੀ ਤਰ੍ਹਾਂ ਪਹਿਰਾ ਦੇਵਾਂਗੇ, ਉੱਥੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਦਾ, ਪੰਜਾਬ ਦੇ ਲੋਕਾਂ ਦੀ ਬਿਹਤਰੀ ਵਾਸਤੇ ਜੋ ਪੰਜਾਬ ਸਰਕਾਰ ਦੀ, ਭਗਵੰਤ ਮਾਨ ਸਾਹਿਬ ਦੀ ਸਰਕਾਰ ਦੀ ਜ਼ਿੰਮੇਵਾਰੀ, ਅਸੀਂ ਉਹਨੂੰ ਨਿਭਾ ਰਹੇ ਹਾਂ। ਲੇਕਿਨ ਇਸ ਗੁੰਡਾਗਰਦੀ ਦੀ, ਤਾਨਾਸ਼ਾਹੀ ਦੀ ਸ਼ੁਰੂਆਤ ਜਿਹੜੀ ਆ ਕੇਂਦਰ ਸਰਕਾਰ ਨੇ ਹਰਿਆਣੇ ਨਾਲ ਮਿਲ ਕੇ ਕੀਤੀ ਹੈ। ਸਾਡੇ ਅਫਸਰਾਂ ਨੂੰ ਤਬਦੀਲ ਕਰਕੇ ਬੀਬੀਐਮਬੀ ਦੇ ਰਾਹੀਂ ਇੱਕ ਧੱਕਾਸ਼ਾਹੀ ਕਰਨ ਦੇ ਕੋਸ਼ਿਸ਼ ਕੀਤੀ, ਜਿਹਦਾ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਪੰਜਾਬੀਆਂ ਨੇ, ਨਾ ਸਾਡੀ ਫਿਤਰਤ ਹੈ। ਇਸ ਕਰਕੇ ਸੁਰਜੇਵਾਲਾ ਸਾਹਿਬ, ਪਹਿਲਾਂ ਕਾਂਗਰਸ ਦੀ ਆਲ ਇੰਡੀਆ ਮੀਟਿੰਗ ਬੁਲਾ ਲਓ, ਉੱਥੇ ਪਤਾ ਕਰ ਲਓ ਪੰਜਾਬ ਕਾਂਗਰਸ ਦਾ ਕੀ ਕਹਿਣਾ ਹੈ। ਲੇਕਿਨ ਇਸ ਤਰੀਕੇ ਨਾਲ ਭਗਵੰਤ ਮਾਨ ਸਾਹਿਬ ਦੀ ਸਰਕਾਰ ਜਿਹੜੀ ਕਿ ਪਹਿਰੇਦਾਰ ਪੰਜਾਬ ਦੇ ਲੋਕਾਂ ਦੀ ਹੱਕਾਂ ਤੇ ਪਹਿਰਾ ਦੇਣ ਵਾਲੀ ਹੈ, ਕਿਉਂਕਿ ਪਹਿਲਾਂ ਤੇ ਮੁੱਖ ਮੰਤਰੀ ਦੇ ਦਿੰਦੇ ਸੀ, ਕਿਸੇ ਦੇ ਆਪਣੇ ਫਾਰਮ ਹਾਊਸ ਸੀ, ਕਿਸੇ ਨੇ ਆਪਣੀ ਰਾਜਨੀਤੀ ਬਚਾਉਣੀ ਸੀ, ਤੇ ਇਸ ਕਰਕੇ ਪੰਜਾਬ ਦੇ ਹੱਕਾਂ ਨਾਲ ਕੰਪਰੋਮਾਈਜ਼ ਕੀਤਾ ਜਾਂਦਾ ਸੀ। ਲੇਕਿਨ ਅੱਜ ਸਾਡਾ ਇਰੀਗੇਸ਼ਨ ਏਰੀਆ ਵੀ ਵਧਿਆ, ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈ ਉਹ ਬਹੁਤ ਸੰਜੀਦਗੀ ਨਾਲ, ਗੰਭੀਰਤਾ ਨਾਲ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਪਹਿਰਾ ਦੇ ਰਿਹਾ। ਇਸ ਕਰਕੇ ਅਸੀਂ ਬਿਲਕੁਲ ਪੰਜਾਬ ਨਾਲ ਹੱਕ ਜਿਹੜਾ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਤੁਹਾਡਾ ਇਸ ਵਿਸ਼ੇ ਤੇ ਕੋਈ ਸਵਾਲ ਹੋਵੇ ਤੇ ਤੁਸੀਂ ਕਰ ਸਕਦੇ ਹੋ। ਸਾਨੂੰ ਜੀ ਆਇਆਂ ਨੂੰ। ਦੇਖੋ, ਪਾਣੀਆਂ ਨੂੰ ਲੈ ਕੇ ਇੱਕ ਬੜੀ ਸੀਰੀਅਸ ਚਰਚਾ ਚੱਲ ਰਹੀ ਹੈ ਔਰ ਕਿਤੇ ਨਾ ਕਿਤੇ ਪੰਜਾਬ ਦੇ ਹੱਕਾਂ ਦੇ ਖਿਲਾਫ ਸਾਜ਼ਿਸ਼ਾਂ ਹਰਿਆਣਾ ਔਰ ਕੇਂਦਰ ਮਿਲ ਕੇ ਕਰ ਰਹੇ। ਲੇਕਿਨ ਜਿਹੜਾ ਮੈਂ ਅੱਜ ਤੁਹਾਡੇ ਸਾਹਮਣੇ ਰੂਬਰੂ ਹੋਇਆ, ਮੇਰੇ ਨਾਲ ਸਾਡੇ ਸਾਥੀ ਵੀ ਹੈ, ਸਪੋਕਸਪਰਸਨ ਸਾਡੇ ਗਗਨ ਜੀ, ਰਣਜੀਤ ਜੀ। ਗੱਲ ਇਹ ਆ ਵੀ ਜਿਸ ਤਰੀਕੇ ਨਾਲ ਭਾਜਪਾ ਤੇ ਵਾਧਾ ਕਰ ਹੀ ਰਹੀ ਸੀ, ਅੱਜ ਕਾਂਗਰਸ ਨੇ ਵੀ ਉਹਦੀ ਹਾਂ 'ਚ ਹਾਂ ਮਿਲਾਈ ਹੈ। ਰਣਦੀਪ ਸੁਰਜੇਵਾਲਾ ਜੀ ਜਿਹੜੇ ਕਾਂਗਰਸ ਦੇ ਬੜੇ ਸੀਨੀਅਰ ਲੀਡਰ ਹੈ, ਅੱਜ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਹਦੇ 'ਚ ਉਹਨਾਂ ਨੇ ਕਿਹਾ ਜੀ ਆਮ ਆਦਮੀ ਪਾਰਟੀ ਬੀਜੇਪੀ ਰਲ ਕੇ ਕਰ ਰਿਹਾ, ਪਰ ਗੱਲ ਬਿਲਕੁਲ ਇਹਦੇ ਉਲਟ ਹੈ। ਜਿਹੜੀ ਵਧੀਕੀ ਦੀ ਸ਼ੁਰੂਆਤ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦਾ ਇਤਿਹਾਸ ਕਾਂਗਰਸ ਨੇ ਸਿਰਜਿਆ ਸੀ, ਜਿਹੜਾ ਧੱਕੇਸ਼ਾਹੀ ਦੀ ਪਰੰਪਰਾ ਕਾਂਗਰਸ ਦੇ ਸਮੇਂ ਸ਼ੁਰੂ ਹੋਈ ਸੀ, ਉਸ ਧੱਕੇਸ਼ਾਹੀ ਨੂੰ ਵਧਾਉਣ 'ਚ ਭਾਜਪਾ ਨੇ ਗਾਂਹ ਜਿਹੜੇ ਆ ਪੈਰ ਵਧਾਏ। ਪਹਿਲੀ ਗੱਲ ਤੇ ਸੁਰਜੇਵਾਲਾ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਇਹ ਦੱਸੋ, ਜਿਹੜੀ ਪੰਜਾਬ ਦੀ ਆਲ ਪਾਰਟੀ ਮੀਟਿੰਗ ਹੈ ਉਹਦੇ 'ਚ ਤੁਹਾਡੀ ਕਾਂਗਰਸ ਦੇ ਵੀ ਤਮਾਮ ਸੀਨੀਅਰ ਲੀਡਰ ਵੀ ਸ਼ਾਮਿਲ ਸੀ। ਪਹਿਲੀ ਗੱਲ ਤੇ ਇਹ ਦੱਸੋ ਵੀ ਕਾਂਗਰਸ ਪੰਜਾਬ ਦੇ ਲੀਡਰ ਗਲਤ ਕਹਿ ਰਹੇ ਸੀ ਕਿ ਸਹੀ ਕਹਿ ਰਹੇ ਸੀ? ਨੰਬਰ ਇੱਕ, ਕਿਉਂਕਿ ਜਦੋਂ ਭਗਵੰਤ ਸਿੰਘ ਮਾਨ ਜੀ ਨੇ ਇਹ ਸਟੈਂਡ ਲਿਆ, ਬੜਾ ਸਪਸ਼ਟ ਕੀਤਾ ਕਿ ਪੰਜਾਬ ਦਾ ਔਰ ਹਰਿਆਣੇ ਦਾ ਵੰਡੇ ਹੋਏ ਪਾਣੀ ਤੋਂ ਜ਼ਿਆਦਾ ਹਿਊਮੈਨਿਟੇਰੀਅਨ ਗਰਾਊਂਡ ਤੇ ਚਾਰ ਹਜ਼ਾਰ ਕਿਊਸਿਕ ਪਾਣੀ ਜਿਹੜਾ ਸਾਡੇ ਹਰਿਆਣੇ ਦੇ ਭਰਾਵਾਂ ਨੂੰ ਪਾਣੀ ਪੀਣ ਲਈ ਦਿੱਤਾ ਜਾ ਰਿਹਾ, ਇਸ ਤੋਂ ਵੱਧ ਜੇ ਤੁਸੀਂ ਸਾਡੇ ਨਾਲ ਧੱਕਾ ਕਰੋਗੇ ਤੇ ਅਸੀਂ ਸਹਿਣ ਨਹੀਂ ਕਰਾਂਗੇ। ਭਗਵੰਤ ਮਾਨ ਜੀ, ਮਾਨ ਮਾਣਯੋਗ ਮੁੱਖ ਮੰਤਰੀ ਜੀ ਦੇ ਇਸ ਸਟੈਂਡ ਦੇ ਨਾਲ ਕਾਂਗਰਸ ਨੇ ਵੀ ਸਹਿਮਤੀ ਜਤਾਈ ਔਰ ਤਮਾਮ ਰਾਜਨੀਤਿਕ ਪਾਰਟੀਆਂ ਨੇ। ਸੋ ਪਹਿਲੀ ਗੱਲ ਤੇ ਸੁਰਜੇਵਾਲਾ ਸਾਹਿਬ ਪਹਿਲਾਂ ਆਪਸ 'ਚ ਤੈਅ ਕਰ ਲਓ ਰਾਹੁਲ ਗਾਂਧੀ ਜੀ ਦੇ ਘਰ ਬੈਠ ਕੇ ਕਿ ਪੰਜਾਬ ਕਾਂਗਰਸ ਠੀਕ ਹੈ ਕਿ ਹਰਿਆਣਾ ਕਾਂਗਰਸ ਠੀਕ ਹੈ। ਨੰਬਰ ਦੋ, ਤੁਸੀਂ ਕਹਿ ਰਹੇ ਹੋ ਕਿ ਪੰਜਾਬ ਹੁੰਦਾ ਕੌਣ ਹੈ ਜਿਹੜਾ ਬੀਬੀਐਮਬੀ ਡਿਕਟੇਟ ਕਰੂਗੀ, ਜਿਹੜੀ ਬੀਬੀਐਮਬੀ ਰਾਤੋਂ ਰਾਤ ਅਫਸਰ ਬਦਲੂਗੀ, ਉਹਨੂੰ ਤੁਸੀਂ ਜਸਟੀਫਾਈ ਕਰ ਰਹੇ ਹੋ। ਸਾਨੂੰ ਪਤਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਜਦੋਂ ਇਤਿਹਾਸ ਦੇਖਦੇ ਹਾਂ ਅਸੀਂ, ਉਹਦੇ 'ਚ ਇੰਦਰਾ ਗਾਂਧੀ ਜੀ ਦੇ ਟਾਈਮ ਤੋਂ ਲੈ ਕੇ ਪੰਜਾਬ ਦੇ ਪਾਣੀਆਂ ਤੇ ਵੀ ਡਾਕੇ ਪਏ, ਪੰਜਾਬ ਦੇ ਹੱਕਾਂ ਨੂੰ ਵੀ ਮਾਰਿਆ ਗਿਆ, ਪੰਜਾਬ ਦੇ ਪਾਣੀਆਂ ਨੂੰ ਖੋਹਿਆ ਵੀ ਗਿਆ ਔਰ ਪੰਜਾਬ ਕਾਂਗਰਸ ਦੇ ਮੁੱਖ ਮੰਤਰੀਆਂ ਨੇ ਐਸਵਾਈਐਲ ਪੁੱਟਣ ਦੇ ਨੀਂਹ ਪੱਥਰ ਵੀ ਰੱਖੇ। ਲੇਕਿਨ ਅੱਜ ਹਾਲਾਤ ਬਦਲ ਗਏ। ਇਹ ਵੀ ਕੋਈ ਦੋ ਰਾਏ ਨਹੀਂ ਕਿ ਸਾਡੇ ਤੋਂ ਪਹਿਲਾਂ ਸਰਕਾਰਾਂ ਇੱਕ ਅੰਡਰਸਟੈਂਡਿੰਗ ਕਹਿ ਲਓ ਜਾਂ ਜਿਨ੍ਹਾਂ ਨੂੰ ਪੰਜਾਬ ਦੀ ਫਿਕਰ ਨਹੀਂ ਸੀ, ਉਹ ਹਰ ਸਾਲ ਆਪਣੇ ਕੋਟੇ ਦਾ, ਯਾਨੀ ਕਿ ਪੰਜਾਬ ਦੇ ਹਿੱਸੇ ਦਾ ਪਾਣੀ ਆਪਣੇ ਲੋਕਾਂ ਨੂੰ, ਆਪਣੀਆਂ ਪਾਰਟੀਆਂ ਨੂੰ ਖੁਸ਼ ਕਰਨ ਲਈ ਪੰਜਾਬ ਦੇ ਹਿੱਸੇ ਦਾ ਪਾਣੀ ਦੂਜੇ ਸੂਬਿਆਂ ਨੂੰ ਦੇ ਦਿੰਦੇ ਸੀ। ਲੇਕਿਨ ਅੱਜ ਤਸਵੀਰ ਬਦਲ ਗਈ ਹੈ। ਤਸਵੀਰ ਸੁਰਜੇਵਾਲਾ ਸਾਹਿਬ ਇਸ ਕਰਕੇ ਬਦਲ ਗਈ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਤੇ ਜਿਹੜੇ ਸਾਡੇ ਬੰਦ ਪਏ ਖਾਲ, ਕੱਸੀਆਂ, ਨਾਲੇ, ਜਿਹੜਾ ਸਾਡਾ ਨਹਿਰੀ ਪਾਣੀ ਦਾ ਇਰੀਗੇਟਡ ਏਰੀਆ ਜਿਹੜਾ ਕਾਂਗਰਸ, ਭਾਜਪਾ, ਅਕਾਲੀ ਸਰਕਾਰਾਂ ਦੇ ਟਾਈਮ ਪੱਚੀ ਪਰਸੈਂਟ ਸੀ, ਅੱਜ ਸੱਠ ਪਰਸੈਂਟ ਤੋਂ ਉੱਪਰ ਹੋ ਗਿਆ ਵਾ। ਇਸ ਕਰਕੇ ਸੁਭਾਵਿਕ ਜਿਹੀ ਗੱਲ ਹੈ ਕਿ ਪੰਜਾਬ ਨੂੰ ਅੱਜ ਜਿਹੜਾ ਪੂਰਾ ਉਹਦਾ ਬਣਦਾ ਹੱਕ, ਔਰ ਅਸੀਂ ਆਪਣੇ ਹੱਕ ਤੋਂ ਉੱਪਰ ਤੇ ਜਾ ਹੀ ਨਹੀਂ ਰਹੇ ਹਜੇ, ਹਾਲਾਂਕਿ ਰਾਈਪੇਰੀਅਨ ਪ੍ਰਿੰਸੀਪਲ ਦੇ ਹਿਸਾਬ ਨਾਲ ਤੇ ਪੰਜਾਬ ਨਾਲ ਧੱਕਾ ਹੋਇਆ, ਲੇਕਿਨ ਜਿਹੜੀ ਇੱਕ ਅੰਡਰਸਟੈਂਡਿੰਗ ਅੱਜ ਤੋਂ ਚਾਲੀ ਸਾਲ ਪਹਿਲਾਂ ਬਣੀ ਸੀ, ਅਸੀਂ ਉਹਦੇ ਹਿਸਾਬ ਨਾਲ ਅੱਜ ਆਪਣੇ ਪੂਰੇ ਪਾਣੀ ਦੀ ਵਰਤੋਂ ਕਰਨ ਦੇ ਯੋਗ ਹੋ ਗਈ ਆ ਪੰਜਾਬ ਦੀ, ਪੰਜਾਬ ਦੇ ਲੋਕ, ਪੰਜਾਬ ਦੀ ਸਰਕਾਰ ਨੇ ਇਸ ਹੱਦ ਤੱਕ ਇਨਫਰਾਸਟ੍ਰਕਚਰ ਡਿਵੈਲਪ ਕੀਤਾ। ਇਸ ਕਰਕੇ ਸੁਭਾਵਿਕ ਹੈ ਕਿ ਜਿਹੜਾ ਕਾਂਗਰਸ ਔਰ ਅਕਾਲੀ ਭਾਜਪਾ ਦੀਆਂ ਸਰਕਾਰਾਂ ਦੇ ਟਾਈਮ ਚੱਲਦਾ ਰਿਹਾ ਵੀ ਪਾਣੀ ਦੇ ਦਿਓ, ਕੋਈ ਨਹੀਂ, ਇੱਥੇ ਸਾਡੇ ਗਰਾਊਂਡ ਵਾਟਰ ਜਿਹੜਾ ਬੋਰਾਂ ਦੇ ਰਾਹੀਂ ਲੋਕਾਂ ਨੇ ਪਾਣੀ ਖਿੱਚ ਖਿੱਚ ਕੇ ਪੰਜਾਬ ਦਾ ਜਿਹੜਾ ਅੰਡਰਗਰਾਊਂਡ ਵਾਟਰ ਵੀ ਖਤਮ ਹੋ ਗਿਆ, ਸਾਡੇ ਬਲੌਕ ਹੋ ਗਏ ਕਈ ਕਈ ਏਰੀਆ, ਡਾਰਕ ਜਿਹੜੇ ਆ ਜ਼ੋਨ 'ਚ ਚਲੇ ਗਏ। ਇਸ ਕਰਕੇ ਹੁਣ ਕੋਈ ਸਵਾਲ ਨਹੀਂ ਹੁਣ ਪੈਦਾ ਹੁੰਦਾ। ਦੂਜੀ ਗੱਲ ਸੁਰਜੇਵਾਲਾ ਸਾਹਿਬ, ਜਿਹੜਾ ਵੀਹ ਮਈ ਤੱਕ ਹਰਿਆਣੇ ਦਾ ਬਣਦਾ ਹੱਕ ਸੀ, ਉਹਦੇ 'ਚ ਇਹ ਸੌ ਪਰਸੈਂਟ ਨਹੀਂ, ਇੱਕ ਸੌ ਤੀਹ ਪਰਸੈਂਟ ਪਾਣੀ ਦੀ ਖਰਚ ਜਿਹੜੀ ਆ ਉਹ ਹਰਿਆਣੇ ਨੇ ਕੀਤੀ ਹੈ। ਜੇ ਸਵਾਲ ਕਰਨਾ ਹੈ ਤੇ ਹਰਿਆਣੇ ਦੇ ਮੁੱਖ ਮੰਤਰੀ ਨੂੰ ਕਰੋ ਕਿ ਉਹਦੀ ਮਿਸਮੈਨੇਜਮੈਂਟ ਕਿਉਂ ਕਿਉਂ ਪਾਣੀ ਦੀ ਸਾਂਭ ਸੰਭਾਲ ਦੇ ਯੋਗ ਪ੍ਰਬੰਧ ਹਰਿਆਣਾ ਸਰਕਾਰ ਨੇ ਕਿਉਂ ਨਹੀਂ ਕੀਤੇ। ਪੰਜਵੀਂ ਗੱਲ, ਇਹ ਕਿੱਥੋਂ ਦੀ ਡੈਮੋਕ੍ਰੇਸੀ ਆ? ਅੱਜ ਪਾਠ ਪੜ੍ਹਾ ਰਹੇ ਸੀ ਕਾਂਗਰਸ ਦੇ ਨੇਤਾ ਜੀ, ਗੁੰਡਾਗਰਦੀ ਹੈ, ਬਦਮਾਸ਼ੀ ਹੈ ਜੀ, ਮੁੱਖ ਮੰਤਰੀ ਚਲੇ ਗਿਆ ਨੰਗਲ ਡੈਮ ਤੇ ਤਾਲੇ ਲਾਤੇ। ਤੇ ਇਹ ਬਦਮਾਸ਼ੀ ਨਹੀਂ ਹੈ ਕਿ ਤੁਸੀਂ ਰਾਤੋਂ ਰਾਤ ਜਿਹੜਾ ਸੱਠ ਪਰਸੈਂਟ ਦਾ ਸਟੇਕ ਹੋਲਡਰ ਹੈ ਪੰਜਾਬ, ਉਹਨੂੰ ਬਾਈਪਾਸ ਕਰਕੇ ਸਾਰੇ ਅਫਸਰਾਂ ਦੀਆਂ ਤਬਾਦਲੇ ਕਰ ਦੋ? ਇਹ ਕੀ ਕੇਂਦਰ ਦੀ ਔਰ ਹਰਿਆਣੇ ਦੀ ਗੁੰਡਾਗਰਦੀ ਨਹੀਂ ਹੈ ਕਿ ਤੁਸੀਂ ਪੰਜਾਬ ਦੇ ਬਣਦੇ ਹੱਕ ਚੋਂ ਧੱਕੇ ਨਾਲ ਪਾਣੀ ਲਿਜਾਣ ਦੀ ਸਾਜ਼ਿਸ਼ ਕਰੋ? ਕੀ ਇਹ ਸਾਜ਼ਿਸ਼ ਨਹੀਂ ਹੈ? ਕੀ ਇਹ ਧੱਕਾ ਨਹੀਂ ਹੈ? ਗੁੰਡਾਗਰਦੀ ਨਹੀਂ ਹੈ ਕਿ ਜਿਹੜਾ ਇੱਕ ਡੈਮੋਕ੍ਰੈਟਿਕ ਤਰੀਕੇ ਨਾਲ ਸਰਕਾਰਾਂ ਦੇ ਵਿੱਚ ਇੱਕ ਅੰਡਰਸਟੈਂਡਿੰਗ ਬਣੀ, ਇੱਕ ਫਾਰਮੂਲਾ ਤੈਅ ਹੋਇਆ, ਉਸ ਫਾਰਮੂਲੇ ਦੀ ਵਾਇਲੇਸ਼ਨ ਕਰੋ, ਇਹ ਗੁੰਡਾਗਰਦੀ ਕਿਹਨੇ ਕੀਤੀ? ਇਹਦੀ ਸ਼ੁਰੂਆਤ ਕਿਹਨੇ ਕੀਤੀ ਸੁਰਜੇਵਾਲਾ ਸਾਹਿਬ? ਸੁਰਜੇਵਾਲਾ ਸਾਹਿਬ, ਸ਼ੁਰੂਆਤ ਕੀਤੀ ਆ ਹਰਿਆਣੇ ਦੀ ਸਰਕਾਰ ਨੇ ਔਰ ਕੇਂਦਰ ਦੀ ਸਰਕਾਰ ਨੇ, ਔਰ ਕੇਂਦਰ ਦੀ ਸਰਕਾਰ ਉਹੀ ਤੌਰ ਤਰੀਕੇ ਅਪਣਾ ਰਹੀ ਹੈ ਜਿਹੜੀ ਕਿਸੇ ਟਾਈਮ ਕਾਂਗਰਸ ਨੇ, ਦੇਸ਼ ਦੀ ਕਾਂਗਰਸ ਦੀ ਸਰਕਾਰ ਨੇ ਪੰਜਾਬ ਨਾਲ ਵਧੀਕੀ ਕੀਤੀ।
ਪੰਜਾਬ ਦੇ ਲੋਕ ਵੱਡੇ ਦਿਲ ਦੇ ਆ, ਪੰਜਾਬ ਦੀ ਸਰਕਾਰ ਨੇ ਵੀ ਵੱਡਾ ਦਿਲ ਦਿਖਾਇਆ। ਤੁਸੀਂ ਪੀਣ ਵਾਲੇ ਪਾਣੀ, ਸਾਡੇ ਭਰਾ ਹਰਿਆਣੇ ਵਾਲੇ, ਪੀਣ ਵਾਲੇ ਪਾਣੀ ਵਾਸਤੇ ਸਤਾਰਾਂ ਸੌ ਕਿਊਸਕ ਲੀਟਰ ਦੀ ਲੋੜ ਸੀ, ਅਸੀਂ ਚਾਰ ਹਜ਼ਾਰ ਕਿਊਸਕ ਪਾਣੀ ਦੇ ਰਹੇ ਹਾਂ ਬਿਨਾਂ ਇਤਰਾਜ਼ ਤੋਂ ਕਿ ਚਲੋ ਸਾਡੇ ਭਰਾ ਆ, ਪਿਆਸਾ ਕੋਈ ਨਹੀਂ ਮਰਨਾ ਚਾਹੀਦਾ। ਅਸੀਂ ਮਾਨਵਤਾ ਦੇ ਜਿਹੜੇ ਆ ਪਹਿਰਾ ਦੇਣ ਵਾਲੇ ਲੋਕ ਆ ਮਾਨਵਤਾ ਦੇ। ਅਸੀਂ ਗੁਰੂ ਨਾਨਕ ਸਾਹਿਬ ਦੇ ਵਾਰਿਸ ਹਾਂ, ਭਾਈ ਕਨ੍ਹਈਆ ਦੇ ਵਾਰਿਸ ਹਾਂ। ਲੇਕਿਨ ਜੇ ਤੁਸੀਂ ਕਹੋ ਵੀ ਹੁਣ ਸਾਨੂੰ ਪਚਾਸੀ ਸੌ ਕਿਊਸਕ ਪਾਣੀ ਚਾਹੀਦਾ, ਉਹ ਵੀ ਗੁੰਡਾਗਰਦੀ ਨਾਲ, ਧੱਕੇ ਨਾਲ, ਸਾਡੇ ਅਫਸਰਾਂ ਨੂੰ ਤਬਦੀਲ ਕਰਨਾ, ਤਾਂ ਸੱਤਾ ਦੇ ਹੰਕਾਰ 'ਚ, ਨਸ਼ੇ 'ਚ, ਤੇ ਪੰਜਾਬੀ ਇਹ ਬਿਲਕੁਲ ਜਿਹੜਾ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਨਹੀਂ ਕਹਿੰਦੇ ਸੁਰਜੇਵਾਲਾ ਸਾਹਿਬ, ਕਾਂਗਰਸ ਦੇ ਲੀਡਰਾਂ ਦਾ ਵੀ ਤੁਸੀਂ ਬਿਆਨ ਚੱਕ ਲਓ ਜਦੋਂ ਆਲ ਪਾਰਟੀ ਮੀਟਿੰਗ ਪੰਜਾਬ 'ਚ ਹੋਈ। ਸੋ ਇਸ ਕਰਕੇ ਤਮਾਮ ਬੇਬੁਨਿਆਦ ਗੱਲਾਂ ਕੀਤੀਆਂ। ਪੰਜਾਬ ਕਿਸੇ ਦਾ ਹੱਕ ਨਹੀਂ ਮਾਰ ਰਿਹਾ, ਨਾ ਸਾਡੀ ਹੱਕ ਮਾਰਨ ਦੀ ਕਿਸੇ ਸਾਡੀ ਫਿਤਰਤ ਹੈ। ਅਸੀਂ ਜਿੱਥੇ ਆਪਣੇ ਹੱਕ ਤੇ ਪੂਰੀ ਤਰ੍ਹਾਂ ਪਹਿਰਾ ਦੇਵਾਂਗੇ, ਉੱਥੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਦਾ, ਪੰਜਾਬ ਦੇ ਲੋਕਾਂ ਦੀ ਬਿਹਤਰੀ ਵਾਸਤੇ ਜੋ ਪੰਜਾਬ ਸਰਕਾਰ ਦੀ, ਭਗਵੰਤ ਮਾਨ ਸਾਹਿਬ ਦੀ ਸਰਕਾਰ ਦੀ ਜ਼ਿੰਮੇਵਾਰੀ, ਅਸੀਂ ਉਹਨੂੰ ਨਿਭਾ ਰਹੇ ਹਾਂ। ਲੇਕਿਨ ਇਸ ਗੁੰਡਾਗਰਦੀ ਦੀ, ਤਾਨਾਸ਼ਾਹੀ ਦੀ ਸ਼ੁਰੂਆਤ ਜਿਹੜੀ ਆ ਕੇਂਦਰ ਸਰਕਾਰ ਨੇ ਹਰਿਆਣੇ ਨਾਲ ਮਿਲ ਕੇ ਕੀਤੀ ਹੈ। ਸਾਡੇ ਅਫਸਰਾਂ ਨੂੰ ਤਬਦੀਲ ਕਰਕੇ ਬੀਬੀਐਮਬੀ ਦੇ ਰਾਹੀਂ ਇੱਕ ਧੱਕਾਸ਼ਾਹੀ ਕਰਨ ਦੇ ਕੋਸ਼ਿਸ਼ ਕੀਤੀ, ਜਿਹਦਾ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਪੰਜਾਬੀਆਂ ਨੇ, ਨਾ ਸਾਡੀ ਫਿਤਰਤ ਹੈ। ਇਸ ਕਰਕੇ ਸੁਰਜੇਵਾਲਾ ਸਾਹਿਬ, ਪਹਿਲਾਂ ਕਾਂਗਰਸ ਦੀ ਆਲ ਇੰਡੀਆ ਮੀਟਿੰਗ ਬੁਲਾ ਲਓ, ਉੱਥੇ ਪਤਾ ਕਰ ਲਓ ਪੰਜਾਬ ਕਾਂਗਰਸ ਦਾ ਕੀ ਕਹਿਣਾ ਹੈ। ਲੇਕਿਨ ਇਸ ਤਰੀਕੇ ਨਾਲ ਭਗਵੰਤ ਮਾਨ ਸਾਹਿਬ ਦੀ ਸਰਕਾਰ ਜਿਹੜੀ ਕਿ ਪਹਿਰੇਦਾਰ ਪੰਜਾਬ ਦੇ ਲੋਕਾਂ ਦੀ ਹੱਕਾਂ ਤੇ ਪਹਿਰਾ ਦੇਣ ਵਾਲੀ ਹੈ, ਕਿਉਂਕਿ ਪਹਿਲਾਂ ਤੇ ਮੁੱਖ ਮੰਤਰੀ ਦੇ ਦਿੰਦੇ ਸੀ, ਕਿਸੇ ਦੇ ਆਪਣੇ ਫਾਰਮ ਹਾਊਸ ਸੀ, ਕਿਸੇ ਨੇ ਆਪਣੀ ਰਾਜਨੀਤੀ ਬਚਾਉਣੀ ਸੀ, ਤੇ ਇਸ ਕਰਕੇ ਪੰਜਾਬ ਦੇ ਹੱਕਾਂ ਨਾਲ ਕੰਪਰੋਮਾਈਜ਼ ਕੀਤਾ ਜਾਂਦਾ ਸੀ। ਲੇਕਿਨ ਅੱਜ ਸਾਡਾ ਇਰੀਗੇਸ਼ਨ ਏਰੀਆ ਵੀ ਵਧਿਆ, ਪੰਜਾਬ ਦਾ ਮੁੱਖ ਮੰਤਰੀ ਜਿਹੜਾ ਆ ਉਹ ਬਹੁਤ ਸੰਜੀਦਗੀ ਨਾਲ, ਗੰਭੀਰਤਾ ਨਾਲ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਪਹਿਰਾ ਦੇ ਰਿਹਾ। ਇਸ ਕਰਕੇ ਅਸੀਂ ਬਿਲਕੁਲ ਪੰਜਾਬ ਨਾਲ ਹੱਕ ਜਿਹੜਾ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਤੁਹਾਡਾ ਇਸ ਵਿਸ਼ੇ ਤੇ ਕੋਈ ਸਵਾਲ ਹੋਵੇ ਤੇ ਤੁਸੀਂ ਕਰ ਸਕਦੇ।